ਜਾਂਦੇ ਨੇ, ਫੰਕਸ਼ਨਸ ਵਗੈਰਾ ਵੀ ਹੁੰਦੇ ਨੇ, ਅਸੀਂ ਸਾਰੇ ਅਟੈਂਡ ਕਰਦੇ ਹਾਂ, ਟ੍ਰਿਪ ਵਗੈਰਾ ਵੀ ਸਾਡੇ ਜਾਂਦੇ ਨੇ।
ਕੋਈ ਫੀਸ ਨਜਾਇਜ਼ ਤਾਂ ਨਹੀਂ ਲੈਂਦੇ?
ਨਹੀਂ ਨਹੀਂ ਸਰ, ਸਾਰੀ ਫੀਸ ਜਾਇਜ਼ ਆ, ਕੋਈ ਕੁਝ ਵੀ ਨਜਾਇਜ਼ ਨਹੀਂ ਹੈਗਾ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਇਹ ਕਹਾਂਗੇ ਵੀ ਕਾਲਜ ਵਧੀਆ ਹੈਗਾ, ਅਸੀਂ ਰੈਕਮੈਂਡ ਕਰਾਂਗੇ ਵੀ ਜੇਕਰ ਕੋਈ ਇੰਟਰਸਟਿਡ ਹੈ ਮੈਡੀਕਲ ਫੀਲਡ 'ਚ ਤਾਂ ਉਹ ਇੱਥੇ ਆ ਕੇ ਐਡਮਿਸ਼ਨ ਲੈ ਸਕਦਾ।
ਹਾਂ ਵੀ ਮਿੱਤਰੋ, ਅੱਜ ਕੱਲ ਪਲੱਸ 2 ਕਰਨ ਤੋਂ ਬਾਅਦ ਬੱਚੇ ਆਮ ਉਲਝ ਜਾਂਦੇ ਆ ਵੀ ਆਪਾਂ ਅੱਗੇ ਕੀ ਕਰਨਾਗਾ। ਅੱਜ ਅਜਿਹੇ ਕਾਲਜ ਦੇ ਵਿੱਚ ਆਇਆਗਾ, ਮਤਲਬ ਤੁਸੀਂ ਇੱਥੇ ਰਹਿ ਕੇ ਵੀ ਪ੍ਰਾਈਵੇਟ 50,000 ਰੁਪਈਆ ਕਮਾ ਸਕਦੇ ਹੋਗੇ, ਇਸ ਤੋਂ ਵੀ ਵੱਧ ਕਮਾ ਸਕਦੇ ਹੋਗੇ। SBS college Mahal Kalan ਦੇ ਵਿੱਚ ਖੜ੍ਹੇ ਆਂਗੇ। ਆਹ ਸਾਰੇ ਸਟੂਡੈਂਟ ਇੱਥੇ ਪੜ੍ਹਾਈ ਕਰ ਰਹੇ ਨੇ। ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਅੰਦਰ ਜਾ ਕੇ ਕਰਦੇ ਆਂਗੇ। ਆਜੋ ਮੇਰੇ ਨਾਲ ਨਾਲ ਵੀ ਅੰਦਰ ਜਾ ਕੇ ਆਪਾਂ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਹੋ? ਚੜ੍ਹਦੀ ਕਲਾ ਚੋਂ ਜੀ?
ਹਾਂਜੀ ਹਾਂਜੀ, ਪੂਰੇ ਵਧੀਆ।
ਤੇ ਮੈਂ ਦਰਸ਼ਕਾਂ ਨੂੰ ਦੱਸ ਕੇ ਹਟਿਆ ਵੀ ਇਹ ਜਿਹੜੇ ਕੋਰਸ ਨੇਗੇ ਕਰਕੇ ਬੰਦਾ ਵੀ 50,000 ਤੱਕ ਰੁਪਈਆ ਕਮਾ ਸਕਦਾ, ਇਹ ਗੱਲ ਸੱਚ ਹੈਗੀ ਜੀ?
50,000 ਤੋਂ ਵੀ ਵੱਧ ਕਮਾ ਸਕਦੇ ਆ ਜੀ।
ਅੱਛਾ।
ਅੱਜ ਸਾਡੇ ਦੇਸ਼ ਦੇ ਵਿੱਚ ਜਿੰਨੀਆਂ ਯੂਨੀਵਰਸਿਟੀਆਂ, ਜਿੰਨੇ ਵੱਡੇ ਵੱਡੇ ਕਾਲਜਸ ਨੇ, ਉਹਨਾਂ 'ਚ ਜਿੰਨੇ ਸਾਡੇ ਫਾਰਮਾਸਿਸਟ ਜੌਬ ਕਰਦੇ ਨੇ, PhD ਕਰੀ ਆ, ਜਿਨ੍ਹਾਂ ਨੇ ਐਮ ਫਾਰਮਾ ਕਰੀ ਆ, ਬੀ ਫਾਰਮਾ ਕਰੀ ਆ, 2-2 ਲੱਖ ਤੱਕ ਸੈਲਰੀਆਂ ਨੇ ਉਹਨਾਂ ਦੀਆਂ।
2-2 ਲੱਖ ਤੱਕ ਸੈਲਰੀਆਂ ਨੇ?
ਹਾਂ, ਬਿਲਕੁਲ।
ਮਤਲਬ ਵੀ ਬਾਹਰ ਵਾਲਿਆਂ ਨੂੰ ਮਾਤ ਪਾਉਂਦੇ ਨੇ ਇੱਥੇ ਰਹਿ ਕੇ ਵੀ?
ਬਾਹਰ ਵਾਲਿਆਂ ਮਾਤ ਨਹੀਂ, ਬਾਹਰ ਵਾਲਿਆਂ ਦਾ ਤਾਂ ਸਾਡੇ ਨਾਲ ਕੋਈ ਮੁਕਾਬਲਾ ਨਹੀਂ। ਬਾਹਰ ਜਾ ਕੇ ਤਾਂ ਤੁਸੀਂ ਜੇ ਤੁਹਾਡੇ ਕੋਲ ਸਕਿੱਲ ਨਹੀਂ ਹੈਗਾ, ਕੋਈ ਕੋਰਸ ਨਹੀਂ ਹੈਗਾ ਤੁਹਾਡੇ ਕੋਲ, ਕੋਈ ਇੱਥੋਂ ਤੁਸੀਂ ਕੋਈ ਸਕਿੱਲ ਲੈ ਕੇ ਨਹੀਂ ਗਏ, ਤਾਂ ਉੱਧਰ ਤੁਸੀਂ ਦਿਹਾੜੀ ਕਰਨੀ ਆ।
ਦਿਹਾੜੀਆਂ
ਤੁਹਾਡੇ ਕੋਲ ਤੁਸੀਂ ਵੀ ਰੋਜ਼ ਪਾਉਣੇ ਹੋ ਵੀਡੀਓ, ਕੋਈ ਸਾਡੇ ਲੋਕ ਕੀ ਕਰ ਰਹੇ ਨੇ ਉੱਧਰ, ਮੈਂ ਸਦਾ ਇੱਥੋਂ ਬੱਚਿਆਂ ਨੂੰ ਕਹਿਣਾ ਵੀ ਜੇ ਤੁਸੀਂ ਫੋਰਨ ਵੀ ਜਾਣਾਗਾ ਤਾਂ ਤੁਹਾਡੇ ਕੋਲ ਉਸ ਤਰ੍ਹਾਂ ਦਾ ਡਿਗਰੀ ਡਿਪਲੋਮਾ ਹੋਣਾ ਚਾਹੀਦਾ ਜਿਸ ਨਾਲ ਤੁਸੀਂ ਉੱਧਰ ਜੌਬ ਕਰ ਸਕੋ।
ਹਾਂ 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 ਕੀ ਕਰ ਰਹੇ ਨੇ। ਮਤਲਬ ਕੈਨੇਡਾ ਦੇ ਵਿੱਚ ਵੀ ਇਹਦਾ ਪੂਰਾ ਫੁੱਲ ਸਕੋਪ ਹੈਗਾ?
ਹਰ ਕੰਟਰੀ ਦੇ ਵਿੱਚ, ਕੈਨੇਡਾ ਨਹੀਂ, ਹਰ ਕੰਟਰੀ ਦੇ ਵਿੱਚ।
ਇਹ ਪਲੱਸ 2 ਤੋਂ ਬਾਅਦ ਕਿਹੜੇ ਕਿਹੜੇ ਕੋਰਸ ਨੇ ਜੀ, ਮੈਨੂੰ ਦੱਸੋ?
ਪਲੱਸ 2 ਮੈਡੀਕਲ, ਨਾਨ ਮੈਡੀਕਲ ਤੋਂ ਬਾਅਦ ਸਾਡੇ ਕੋਲ ਡਿਪਲੋਮਾ ਇਨ ਫਾਰਮੇਸੀ।
ਠੀਕ ਆ।
ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਕੈਮਿਸਟ ਸ਼ਾਪ ਨੇ, ਦਵਾਈਆਂ ਦੀਆਂ ਦੁਕਾਨਾਂ ਨੇ, ਹਸਪਤਾਲਾਂ ਦੇ ਵਿੱਚ ਦਵਾਈਆਂ ਦੀਆਂ ਦੁਕਾਨਾਂ, ਉਹ ਡਿਪਲੋਮਾ ਇਨ ਫਾਰਮੇਸੀ ਕਰਦੇ ਨੇ। ਉਸ ਤੋਂ ਬਾਅਦ ਸਾਡੇ ਕੋਲ ਬੈਚਲਰ ਇਨ ਫਾਰਮੇਸੀ।
ਠੀਕ ਆ।
ਇਹ ਬੈਚਲਰ ਇਨ ਫਾਰਮੇਸੀ ਜਿੰਨੇ ਸਾਡੀਆਂ ਮੈਡੀਸਨ ਦੀਆਂ ਫੈਕਟਰੀਜ਼ ਨੇ ਜਾਂ ਜਿੱਥੇ ਦਵਾਈ ਬਣਦੀ ਆ, ਉੱਥੇ ਬੈਚਲਰ ਇਨ ਫਾਰਮੇਸੀ ਦੀ ਪ੍ਰੈਜ਼ੈਂਸ ਜ਼ਰੂਰਤ ਆ। ਮਤਲਬ ਬੀ ਫਾਰਮਾ ਕਰਨ ਤੋਂ ਬਾਅਦ ਹੀ ਮੈਡੀਸਨ ਦੀ ਫੈਕਟਰੀ ਤੁਸੀਂ ਖੋਲ੍ਹ ਸਕਦੇ ਹੋ, ਲਾਇਸੈਂਸ ਫੇਰ ਮਿਲਦਾ ਤੁਹਾਨੂੰ। ਉਸ ਤੋਂ ਬਾਅਦ ਸਾਡੇ ਕੋਲੇ BSc MLT, BSc OT, BSc radio, BSc anaesthesia, ਇਹ ਸਰਕਾਰੀ ਯੂਨੀਵਰਸਿਟੀ ਦੇ ਕੋਰਸ ਨੇ ਸਾਡੇ। ਇਹ ਤੇ ਸਾਡੇ ਕੋਲ BPT ਚੱਲਦੀ ਹੈ, ਬੈਚਲਰ ਇਨ ਫਿਜ਼ੀਓਥੈਰੇਪੀ। ਜਿਹੜੇ ਫਿਜ਼ੀਓਥੈਰੇਪੀ ਬੰਦਿਆਂ ਦੇ ਅੰਗ ਪੈਰ ਖੜ੍ਹ ਜਾਂਦੇ ਆ ਜਾਂ ਆਪਰੇਸ਼ਨ ਤੋਂ ਬਾਅਦ, ਉਹ ਬੈਚਲਰ ਇਨ ਫਿਜ਼ੀਓਥੈਰੇਪੀ ਚੱਲਦੀ ਹੈ ਸਾਡੇ ਕੋਲ। ਬਾਕੀ ਸਾਡੇ ਕੋਲ ਨਰਸਿੰਗ ਦੇ ਸਾਰੇ ਕੋਰਸ ਨੇ।
ਤੇ ਮਤਲਬ ਇਹ ਮੈਡੀਕਲ ਨਾਨ ਮੈਡੀਕਲ ਵਾਲਿਆਂ ਖਾਤਰ ਕਿ ਜਿਹੜੇ ਆਰਟਸ ਵਗੈਰਾ ਕਰਦੇ ਉਹਨਾਂ ਸਟਰੀਮਾਂ ਖਾਤਰ?
Medical, non medical.
ਬਸ ਦੋ ਨੂੰ ਜ਼ਿਆਦਾ ਪ੍ਰੈਫਰ ਕਰਦੇ ਹੋ ਤੁਸੀਂ ਜੀ?
ਬਿਲਕੁਲ ਬਿਲਕੁਲ, ਮੈਡੀਕਲ ਦੇ ਕੋਰਸ ਨੇ।
ਤੇ ਬਾਕੀ ਇੱਥੇ ਵਾਤਾਵਰਨ ਬਹੁਤ ਵਧੀਆ ਹੀ ਹੈ, ਅਲੱਗ ਜਿਹੇ 'ਚ ਪਾਇਆ ਤੁਸੀਂ ਨੇ ਕਾਲਜ, ਇਹਦਾ ਕੀ?
ਸਾਡਾ ਮੰਤਵ ਵੀ ਇਹ ਸੀ ਵੀ ਸ਼ਾਂਤ ਮਾਹੌਲ 'ਚ ਬੱਚੇ ਪੜ੍ਹਨ, ਗਰੀਨਰੀ ਹੋਵੇ। ਤੁਸੀਂ ਦੇਖਿਆ ਹੀ ਹੋਊ ਆਸੇ ਪਾਸੇ, ਸਾਰੇ ਪਾਸੇ।
ਬਹੁਤ ਵਧੀਆ ਮਾਹੌਲ ਹੈ ਜੀ, ਦੇਖ ਕੇ ਆਏ ਆਪਾਂ ਸਾਰੇ ਕਿਤੇ ਨਿਗਾਹ।
ਹਾਂ, ਸਾਡਾ ਮਨ ਇਹੀ ਸੀ ਵੀ ਸ਼ਾਂਤ ਮਾਹੌਲ 'ਚ ਕਾਲਜ ਹੋਵੇ, ਜਿੱਥੇ ਕੋਈ ਸ਼ੋਰ ਸ਼ਰਾਬਾ, ਰੋਡ ਤੋਂ ਪਿੱਛੇ ਹਟ ਕੇ ਥੋੜ੍ਹਾ ਜਿਹਾ ਪਾਇਆ ਗਾ। ਬਾਕੀ ਤਾਂ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਨਹੀਂ ਗੀ ਕੋਈ, ਸਾਡੀਆਂ ਆਪਦੀਆਂ ਬੱਸਿਸ ਨੇ, ਬੱਚਿਆਂ ਨੂੰ ਬੱਸ ਸਟੈਂਡ ਤੋਂ ਲੈ ਕੇ ਆਉਂਦੀਆਂ, ਬੱਸ ਸਟੈਂਡ ਛੱਡ ਕੇ ਆਉਂਦੀਆਂ।
ਠੀਕ ਹੈ।
ਜਿਹੜੇ ਦੂਰ ਦੇ, ਸਾਡੇ ਕੋਲ ਤਾਂ ਕਸ਼ਮੀਰ, ਬਿਹਾਰ, ਯੂਪੀ, ਹਰਿਆਣਾ, ਸਾਰੀਆਂ ਸਟੇਟ ਦੇ ਬੱਚੇ ਨੇਗੇ।
ਮਤਲਬ ਇੱਥੇ ਹੋਸਟਲ ਦਾ ਵੀ ਖਾਸ ਪ੍ਰਬੰਧ ਹੈਗਾ?
ਪ੍ਰਬੰਧ ਹੈ ਜੀ, ਫੁੱਲ ਪ੍ਰਬੰਧ ਹੈ ਜੀ।
ਆਹ ਵੀ ਵਧੀਆ ਗੱਲ ਆ ਮਿੱਤਰੋ, ਮੈਨੂੰ ਅੱਗੇ ਬਹੁਤ ਮੈਸੇਜ ਆਉਂਦੇ ਹੈਗੇ, ਮੈਂ ਇੱਕ ਵੀਡੀਓ ਪਾਈ ਸੀ ਪਿੱਛੇ ਕਾਲਜ ਦੀ ਵੀ ਕਹਿੰਦੇ ਹੋਸਟਲ ਦਾ ਪ੍ਰਬੰਧ ਨਹੀਂ, ਇਹ ਹੋਸਟਲ ਦਾ ਵੀ ਪ੍ਰਬੰਧ ਕਰਦੇ ਜੀ?
ਸਾਡੇ ਕੋਲ ਤਾਂ ਇਸ ਟਾਈਮ ਵੀ 200 ਤੋਂ 10 ਵੀ ਇੱਧਰ ਉੱਧਰ ਬੱਚੇ ਸਾਡੇ ਕੋਲ ਕਰੀਬ ਹੋਸਟਲ ਦੇ ਵਿੱਚ ਰਹਿ ਰਹੇ ਨੇ।
ਉਹਦਾ ਕੋਈ ਖਰਚਾ ਨਜਾਇਜ਼ ਤਾਂ ਨਹੀਂ ਲੈਂਦੇ?
ਨਹੀਂ, ਉਹ ਤਾਂ ਬਹੁਤ ਨੋਮੀਨਲ ਜਿਹਾ ਚਾਰਜਸ ਆ, ਜਿਹੜਾ ਤੁਸੀਂ ਘਰੇ ਵੀ ਨਹੀਂ ਵੀਅਰ ਕਰ ਸਕਦੇ, ਉਦੋਂ ਵੀ ਘੱਟ ਸਾਡਾ ਚਾਰਜ ਹੈ।
ਠੀਕ ਹੈ ਜੀ। ਖਾਣ ਪੀਣ ਦਾ ਮਤਲਬ?
ਖਾਣ ਪੀਣ ਦਾ ਫੁੱਲ ਪ੍ਰਬੰਧ ਹੈ, ਤੁਸੀਂ ਚਾਹੇ ਹੁਣ ਦੇਖ ਲਓ, ਸਾਡੇ ਮੈਸ 'ਚ ਚਲੇ ਜਾਓ ਅਤੇ ਜੋ ਬੱਚਿਆਂ ਨੂੰ ਦਿੱਤਾ ਜਾਂਦਾ ਸਾਫ ਸੁਥਰਾ ਹਾਈਜੈਨਿਕ ਫੂਡ ਦਿੱਤਾ ਜਾਂਦਾ ਗਾ, ਤਾਂ ਕਿ ਬੱਚਿਆਂ ਦਾ ਧਿਆਨ ਨਾਲ ਬਿਮਾਰ ਨਾ ਹੋਣ, ਇਸ ਚੀਜ਼ ਵੱਲ ਖਾਸ ਧਿਆਨ ਰੱਖਿਆ ਜਾਂਦਾ।
ਹੂੰ ਹੂੰ ਠੀਕ ਹੈ ਜੀ। ਹਾਂ, ਤੇ ਐਡਮਿਸ਼ਨ ਹੋ ਜਾਂਦੀ ਹੈ ਜੀ, ਤੇ ਬਾਅਦ ਦੇ ਵਿੱਚ ਕੋਈ ਐਕਟੀਵਿਟੀਆਂ ਕਰਾਉਂਦੇ ਹੋ ਤੁਸੀਂ, ਮਤਲਬ ਬਾਹਰ ਲੈ ਕੇ ਜਾਣਾ ਟੂਰਾਂ 'ਤੇ?
ਉਹ ਟੂਰ ਬੱਚੇ ਹਰ ਸਾਲ ਜਦੋਂ ਬੱਚੇ ਸਾਨੂੰ ਡਿਮਾਂਡ ਦਿੰਦੇ ਨੇ, ਜਿਹੜੇ ਤਾਂ ਐਜੂਕੇਸ਼ਨਲ ਟੂਰ ਹੁੰਦੇ ਨੇ ਉਹ ਤਾਂ ਅਸੀਂ ਖੁਦ ਹੀ ਲੈ ਕੇ ਜਾਂਦੇ ਹਾਂ, ਜਿਵੇਂ ਕੋਈ ਫੈਕਟਰੀ ਵਿਜ਼ਿਟ ਕਰਾਉਣੀ ਆ ਜਾਂ ਜਿਹੜੇ ਬਾਕੀ ਜਿੱਦਾਂ ਬੱਚਿਆਂ ਨੇ ਘੁੰਮਣ ਫਿਰਨ ਜਾਣਾ ਗਾ, ਜਿਸ ਤਰ੍ਹਾਂ ਬੱਚੇ ਡਿਮਾਂਡ ਸਾਨੂੰ ਦਿੰਦੇ ਨੇਗੇ, ਐਪਲੀਕੇਸ਼ਨ ਦਿੰਦੇ ਨੇ, ਉਸ ਤਰ੍ਹਾਂ ਹੀ ਅਸੀਂ ਅਰੇਂਜ ਕਰਦੇ ਹਾਂ।
ਹੂੰ ਠੀਕ ਹੈ। ਹੂੰ ਹੂੰ ਹੂੰ
ਅਸੀਂ ਪਹਿਲਾਂ ਵੀ ਸਾਡੇ ਬੱਚੇ ਕਾਫੀ ਜਗ੍ਹਾ ਜਾ ਕੇ ਆਏ ਨੇ, ਜੈਪੁਰ ਜਾ ਕੇ ਆਏ ਨੇ, ਮੈਕਲੋਡਗੰਜ, ਅਤੇ ਜਿੱਥੇ ਬੱਚਿਆਂ ਦੀ ਡਿਮਾਂਡ ਹੁੰਦੀ ਆ, ਆਪਸੀ ਉਹਨਾਂ ਦੀ ਸਹਿਮਤੀ ਹੁੰਦੀ ਆ, ਉਹ ਜਿੰਨਾ ਕੁ ਬੱਚੇ ਅਲਾਓ ਕਰਦੇ ਆ ਵੀ ਅਸੀਂ ਇੰਨਾ ਕੁ ਖਰਚਾ ਕਰ ਸਕਦੇ ਹਾਂ, ਸਾਡੇ ਵੱਲੋਂ ਕੋਈ ਉਹ
ਹੂੰ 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 ਹਾਂ, ਵੀ ਵਧੀਆ ਐਂਟਰਟੇਨਮੈਂਟ ਦਾ ਵੀ ਪ੍ਰਬੰਧ ਰੱਖਦੇ ਹੋ ਪੂਰਾ।
ਬਿਲਕੁਲ ਬਿਲਕੁਲ, ਕਿਉਂਕਿ ਸਾਡੇ ਕੋਲ ਅਦਰ ਸਟੇਟ ਦੇ ਵੀ ਬੱਚੇ ਹੁੰਦੇ ਨੇਗੇ, ਯੂਪੀ, ਬਿਹਾਰ, ਉਹ ਬੱਚਿਆਂ ਦੀ ਡਿਮਾਂਡ ਹੁੰਦੀ ਹੈ ਵੀ ਚਲੋ ਪੰਜਾਬ ਘੁੰਮ ਲਈਏ।
ਹੂੰ ਹਾਂ
ਜਿਵੇਂ ਹੁਣ ਪਿੱਛੇ ਬੱਚੇ ਕਹਿੰਦੇ ਸੀ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਉਣਾ, ਤਾਂ ਬੱਚੇ ਸਾਡੇ ਨਾਲ ਗਏ, ਅਸੀਂ ਬੱਸ ਭੇਜੀ ਆਪਦੀ, ਸਾਰੇ ਬੱਚੇ ਮੱਥਾ ਟੇਕ ਕੇ ਆਏ ਉੱਥੇ।
ਹਾਂ, ਇਹ ਮਤਲਬ ਅਦਰ ਸਟੇਟਾਂ ਦੇ ਬੱਚੇ ਜ਼ਿਆਦੇ ਨੇ ਤੁਹਾਡੇ ਲਵੇ, ਪੰਜਾਬੀਆਂ ਦਾ ਘੱਟ ਰੁਝਾਨ ਹੈ ਜੀ, ਇਹ ਕੀ ਚੱਕਰ ਆ?
ਨਹੀਂ ਨਹੀਂ, ਪੰਜਾਬੀਆਂ ਦਾ ਵੀ ਰੁਝਾਨ ਆ, ਹੁਣ ਇਸ ਵਾਰ ਤਾਂ ਬਹੁਤ ਹੀ ਜ਼ਿਆਦਾ ਰੁਝਾਨ ਰਿਹਾ ਆ ਇਸ ਵਾਰ, ਕਿਉਂਕਿ ਫੋਰਨ ਕੰਟਰੀਜ਼ 'ਚ ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਮੇਰਾ ਖਿਆਲ ਹੈ ਬੈਨ ਕਰ ਦਿੱਤਾ, ਉਹ ਤੁਹਾਨੂੰ ਜ਼ਿਆਦਾ ਪਤਾ ਹੋਊ।
ਹੂੰ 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 ਹੂੰ
ਇਸ ਵਾਰ ਤਾਂ ਸਾਡੇ ਕੋਲ ਸੀਟਸ ਦਾ, ਨਰਸਿੰਗ ਦਾ ਸਾਡਾ ਕਾਲਜ ਆਲਮੋਸਟ ਹੁਣ ਤੋਂ 2 ਮਹੀਨੇ ਪਹਿਲਾਂ ਫੁੱਲ ਹੋ ਚੁੱਕਿਆ ਸੀ।
ਠੀਕ ਹੈ ਜੀ।
ਹਾਂ, ਬਹੁਤ ਬੱਚਿਆਂ ਦਾ ਇਸ ਵਾਰ ਰੁਝਾਨ ਹੈਗਾ ਇੱਥੇ ਪੰਜਾਬ 'ਚ ਹੀ।
ਬੱਚਿਆਂ ਨਾਲ ਨਿਰਪੱਖ ਗੱਲ ਕਰ ਸਕਦੇ ਜੀ ਅਸੀਂ ਜਾ ਕੇ?
ਹਾਂ, ਜੋ ਮਰਜ਼ੀ ਕਰੋ।
ਤੇ ਦੋਸਤੋ, ਅੱਗੇ ਜਾ ਕੇ ਆਪਾਂ ਬੱਚਿਆਂ ਨਾਲ ਕਰਾਉਣੇ ਤੁਹਾਡੀ ਗੱਲਬਾਤ, ਲੈਬ ਦਿਖਾਉਣੇ ਹੈਗੇ, ਬਹੁਤ ਵਧੀਆ ਪ੍ਰਬੰਧ ਆ, ਅੱਗੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਆਜੋ ਦੋਸਤੋ, ਹੁਣ ਆਪਾਂ ਲੈਬ ਦੇ ਵਿੱਚ ਆ ਗਏ ਆਂਗੇ ਤੇ ਸਟੂਡੈਂਟਾਂ ਨਾਲ ਗੱਲਬਾਤ ਕਰ ਦਿਆਂਗੇ ਸਾਰੀ ਗੱਲਬਾਤ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਲੱਗਿਆਂ ਨੂੰ?
ਸਰ, 1.5 ਸਾਲ ਹੋ ਗਏ ਜੀ।
ਕਿਵੇਂ ਦਾ ਮਾਹੌਲ ਲੱਗਦਾ ਉਰੇ?
ਸਰ, ਬਹੁਤ ਵਧੀਆ ਲੱਗਦਾ, ਟੀਚਰ, ਸਾਰਾ ਸਟਾਫ, ਸਾਰੀਆਂ ਫੈਸਿਲਿਟੀਜ਼ ਬਹੁਤ ਵਧੀਆ ਨੇਗੀਆਂ ਤੇ ਸਾਨੂੰ ਬਹੁਤ ਚੰਗਾ ਲੱਗਦਾ ਕਾਲਜ 'ਚ ਆ ਕੇ।
ਮਤਲਬ ਤੁਹਾਨੂੰ ਟੂਰਾਂ ਟਾਰਾਂ ਤੇ ਲੈ ਕੇ ਜਾਂਦੇ ਨੇ?
ਹਾਂਜੀ ਸਰ, ਲੈ ਕੇ ਜਾਂਦੇ ਨੇ। ਹਰ ਸਾਲ ਸਾਨੂੰ ਲੈ ਕੇ ਜਾਂਦੇ ਨੇ, ਫੰਕਸ਼ਨਸ ਵਗੈਰਾ ਵੀ ਹੁੰਦੇ ਨੇ, ਅਸੀਂ ਸਾਰੇ ਅਟੈਂਡ ਕਰਦੇ ਹਾਂ, ਟ੍ਰਿਪ ਵਗੈਰਾ ਵੀ ਸਾਡੇ ਜਾਂਦੇ ਨੇ।
ਕੋਈ ਫੀਸ ਨਜਾਇਜ਼ ਤਾਂ ਨਹੀਂ ਲੈਂਦੇ?
ਨਹੀਂ ਨਹੀਂ ਸਰ, ਸਾਰੀ ਫੀਸ ਜਾਇਜ਼ ਆ, ਕੋਈ ਕੁਝ ਵੀ ਨਜਾਇਜ਼ ਨਹੀਂ ਹੈਗਾ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਇਹ ਕਹਾਂਗੇ ਵੀ ਕਾਲਜ ਵਧੀਆ ਹੈਗਾ, ਅਸੀਂ ਰੈਕਮੈਂਡ ਕਰਾਂਗੇ ਵੀ ਜੇਕਰ ਕੋਈ ਇੰਟਰਸਟਿਡ ਹੈ ਮੈਡੀਕਲ ਫੀਲਡ 'ਚ ਤਾਂ ਉਹ ਇੱਥੇ ਆ ਕੇ ਐਡਮਿਸ਼ਨ ਲੈ ਸਕਦਾ ਹੈਗਾ।
ਵੀ ਵਧੀਆ ਸਕੋਪ ਹੈ ਇਹ ਚੀਜ਼ਾਂ।
ਹਾਂਜੀ ਸਰ, ਇਸ ਚੀਜ਼ ਦਾ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੀ ਸਰ, ਇਹੀ ਕਹਿਣਾ ਚਾਹੂੰਗੀ, ਬਹੁਤ ਵਧੀਆ ਕਾਲਜ ਹੈਗਾ ਵੀ ਜੇ ਕਿਸੇ ਨੇ ਵੀ ਮੈਡੀਕਲ ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਉਹ ਇੱਥੇ ਆ ਕੇ ਜ਼ਰੂਰ ਲੈਣ।
ਤੁਹਾਨੂੰ ਵੀ ਸਾਲ ਹੋ ਗਿਆ ਜੀ ਲੱਗਿਆਂ ਨੂੰ ਇੱਥੇ?
ਹਾਂਜੀ ਸਰ, ਮੈਨੂੰ ਤਾਂ 2 ਸਾਲ ਹੋ ਗਏ।
ਠੀਕ ਆ, ਤੁਹਾਡਾ ਤਜਰਬਾ ਜ਼ਿਆਦਾ ਹੈਗਾ।
ਹਾਂਜੀ ਸਰ।
ਵੀ ਮਤਲਬ ਵਧੀਆ ਵੀ ਟੂਰਾਂ ਟਾਰਾਂ ਤੇ ਲੈ ਕੇ ਜਾਂਦੇ ਆ ਸਾਰਾ ਖਾਣ?
ਹਾਂਜੀ ਸਰ, ਹਰੇਕ ਸਾਲ ਹੀ ਲੈ ਕੇ ਜਾਂਦੇ ਨੇਗੇ ਸਾਨੂੰ।
ਤੁਸੀਂ ਡੇਲੀ ਅਪ ਡਾਊਨ ਕਰਦੇ ਹੋ ਜੀ?
ਹਾਂਜੀ ਸਰ, ਮੈਂ ਡੇਲੀ ਕਰਦੀ ਹਾਂ।
ਤੇ ਦੋਸਤੋ, ਇੱਧਰ ਪ੍ਰਿੰਸੀਪਲ ਮੈਮ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਤੇ ਤੁਹਾਡਾ ਮਤਲਬ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ ਟੀਚ ਕਰਦੇ ਨੂੰ?
ਸਰ, ਮੈਂ ਇੱਥੇ ਮਾਰਚ ਦੇ ਵਿੱਚ ਹੀ ਜੁਆਇਨ ਕੀਤਾ ਹਾਲੇ।
ਹਾਂਜੀ।
ਹਾਂਜੀ, ਪਹਿਲਾਂ ਮੈਂ ਮਾਤਾ ਗੁਜਰੀ ਨਰਸਿੰਗ ਕਾਲਜ ਬੱਬਨਪੁਰ ਸੀ।
ਅੱਛਾ।
ਨੀਅਰ ਬਰਡਵਾਲ।
ਤੇ ਕਿੰਨੇ ਕੁ ਬੱਚਿਆਂ ਨੂੰ ਪੜ੍ਹਾਤਾ ਜੀ ਤੁਸੀਂ ਨੇ ਇਹ ਤੋਂ ਪਹਿਲਾਂ ਪਹਿਲਾਂ?
ਸਰ, ਤਕਰੀਬਨ 2500, 3000 ਦੇ ਕਰੀਬਨ ਸਟੂਡੈਂਟਸ ਨੇ ਜਿਹੜੇ ਉਹ ਪਾਸ ਆਊਟ ਹੋ ਚੁੱਕੇ ਨੇ।
ਇਹ ਚੀਜ਼ ਦਾ ਸਕੋਪ ਹੈਗਾ ਜੀ ਵਧੀਆ?
ਹਾਂਜੀ ਸਰ, ਬਹੁਤ ਸਕੋਪ ਹੈ। ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਕੋਪ ਹੈ, ਜਿਵੇਂ ਕਿ ਗਵਰਨਮੈਂਟ ਜੌਬਸ ਨੇ ਜਿਹੜੀਆਂ ਨਿਕਲਦੀਆਂ ਰਹਿੰਦੀਆਂ ਨੇ ਔਰ NRHM ਦੇ ਅੰਡਰ ਵੀ ਜਿਹੜੀਆਂ ਪੋਸਟਾਂ ਨਿਕਲਦੀਆਂ, ਉਹਦੇ ਲਈ ਵੀ ਬੱਚੇ ਐਲੀਜੀਬਲ ਹੁੰਦੇ ਆ after GNM, after post basic ਜਾਂ ਫਿਰ BSc nursing ਦੇ ਬਾਅਦ। ਔਰ ਉਸ ਤੋਂ ਬਾਅਦ ਕੀ ਹੈ ਸਰ, ਜਿਹੜੀਆਂ ਫੋਰਨ ਦੇ ਲਈ ਵੀ, ਜਿਵੇਂ ਨੈਨੀ ਕੇਅਰ, GNM ਦੇ ਨਾਲ ਪਲੱਸ ਨੈਨੀ ਕੇਅਰ ਕਰਕੇ ਵੀ ਫੋਰਨ ਜਾ ਸਕਦੇ ਨੇ ਬੱਚੇ। ਉਹਦੇ ਵਿੱਚ ਐਜ਼ ਏ ਕੇਅਰ ਟੇਕਰ we, as a sponsor ਔਰ ਐਜ਼ ਏ ਵਰਕ ਵੀਜ਼ੇ ਤੇ ਵੀ ਬੱਚੇ ਜਿਹੜੇ ਆਪਣੀ ਅਪਰੋਚ ਕਰ ਸਕਦੇ।
ਮਤਲਬ ਆਪਾਂ ਨੂੰ ਸਰਕਾਰ ਕਨੀ ਹੁਣ ਝਾਕਣ ਦੀ ਲੋੜ ਨਹੀਂ ਹੈਗੀ, ਪ੍ਰਾਈਵੇਟ ਜੌਬ ਵੀ ਮਿਲ ਜੂਗੀ ਇਹਦੇ ਨਾਲ।
ਹਾਂਜੀ ਸਰ, ਹਾਂਜੀ। ਬਾਕੀ ਇਸ ਤੋਂ ਇਲਾਵਾ GNM ਤੋਂ ਬਾਅਦ ਤੁਸੀਂ ਆਪਣੀ RN ਦੇ ਬੇਸਿਸ ਤੇ ਆਪਣੀ ਘਰ ਦੇ ਵਿੱਚ ਆਪਣੀ ਡਿਸਪੈਂਸਰੀ ਵੀ ਕਰ ਸਕਦੇ ਹੋ, ਆਪਣੀ ਖੁਦ ਦੀ ਪ੍ਰੈਕਟਿਸ ਵੀ ਕਰ ਸਕਦੇ ਹੋ, ਉਸ ਦੇ ਲਈ ਵੀ ਬੈਨੀਫਿਟ।
ਤੇ ਦੋਸਤੋ, ਤੁਸੀਂ ਸੁਣ ਹੀ ਲਿਆ ਤੇ ਜ਼ਿਆਦਾ ਜਾਣਕਾਰੀ ਆ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਇਹਦੇ ਤੋਂ ਲੈ ਸਕਦੇ ਹੋਗੇ। ਕਾਲਜ ਦਾ ਐਨਵਾਇਰਮੈਂਟ ਸਾਰਾ ਕੁਝ A to Z ਬਹੁਤ ਵਧੀਆ ਲੱਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜਿਨ੍ਹਾਂ ਬੱਚਿਆਂ ਨੇ ਪਲੱਸ 2 ਕਰੀ ਹੈਗੀ, ਇੱਕ ਵਾਰੀ ਇੱਥੇ ਜ਼ਰੂਰ ਆ ਕੇ ਜਾਇਓ, ਤੁਹਾਡੇ ਸਾਰਾ ਕੁਝ ਪੱਲੇ ਪਊਗਾ। ਧੰਨਵਾਦ ਜੀ।